ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੇ ਘਰ ਦੀ ਰਸੋਈ ਬਾਰੇ, ਰਸੋਈ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ, ਕੁਝ ਨਿਯਮਾਂ ਬਾਰੇ ਕਿ ਕਿਹੜੇ ਕੰਮ ਸਾਨੂੰ ਆਪਣੀ ਰਸੋਈ ਦੇ ਵਿੱਚ ਕਰਨੇ ਚਾਹੀਦੇ ਨੇ ਜੋ ਸਾਡੇ ਲਈ ਬਹੁਤ ਚੰਗੇ ਹੁੰਦੇ ਆ, ਕਿਹੜੇ ਕੰਮ ਸਾਨੂੰ ਭੁੱਲ ਕੇ ਵੀ ਆਪਣੀ ਰਸੋਈ ਦੇ ਵਿੱਚ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹ ਕੰਮ ਕਰਨ ਦੇ ਨਾਲ ਸਾਡੀ ਸਿਹਤ ਦੇ ਉੱਤੇ ਵੀ ਮਾੜਾ ਪ੍ਰਭਾਵ ਪੈਂਦਾ ਹੈ ਅਤੇ ਸਾਡੇ ਮਨ ਦੇ ਉੱਤੇ ਵੀ ਮਾੜਾ ਪ੍ਰਭਾਵ ਪੈਂਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤਾਂ ਇਹਨੂੰ ਪੂਰਾ ਜ਼ਰੂਰ ਸੁਣਿਓ ਜੇ, ਖਾਸ ਕਰਕੇ ਭੈਣਾਂ ਬੀਬੀਆਂ। ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਕੋਈ ਵਹਿਮ ਭਰਮ ਨਹੀਂ ਆ। ਵੀਡੀਓ ਨੂੰ ਪੂਰਾ ਸੁਣ ਕੇ ਹੀ ਸਮਝ ਆਵੇਗੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਰਸੋਈ ਸਾਡੇ ਘਰ ਦਾ ਮੁੱਖ ਹਿੱਸਾ ਹੈ ਅਤੇ ਆਪਣੀ ਰਸੋਈ ਦੇ ਨਾਲ ਸਾਡੇ ਘਰ ਦੇ ਜੀਆਂ ਦੀ ਤੰਦਰੁਸਤੀ, ਤਰੱਕੀ ਜੁੜੀ ਆ। ਬਜ਼ੁਰਗ ਬੀਬੀਆਂ ਅਕਸਰ ਹੀ ਰਸੋਈ ਦੇ ਕੰਮਾਂ ਕਾਰਾਂ ਨੂੰ ਲੈ ਕੇ ਸਾਨੂੰ ਕੁਝ ਖਾਸ ਗੱਲਾਂ ਸਮਝਾਉਂਦੀਆਂ ਨੇ। ਉਹਨਾਂ ਨੇ ਆਪਣੀ ਰਸੋਈ ਦੇ ਵਿੱਚ ਕੁਝ ਖਾਸ ਨਿਯਮ ਬਣਾਏ ਹੁੰਦੇ ਸਨ ਜੋ ਅੱਗੇ ਸਾਨੂੰ ਵੀ ਉਹਨਾਂ ਨਿਯਮਾਂ ਦੇ ਉੱਤੇ ਚੱਲਣ ਦੇ ਲਈ ਕਹਿੰਦੇ ਨੇ। ਪੁਰਾਣੇ ਸਮੇਂ ਦੇ ਵਿੱਚ ਜਦੋਂ ਵੀ ਬੀਬੀਆਂ ਆਪਣੇ ਚੌਂਕੇ ਚੁੱਲ੍ਹੇ ਦੇ ਵਿੱਚ ਕੰਮਕਾਰ ਕਰਦੀਆਂ ਸਨ, ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕੀਤਾ ਜਾਂਦਾ। ਅੱਜ ਵੀ ਜਿੰਨਾ ਘਰਾਂ ਦੇ ਵਿੱਚ ਬਜ਼ੁਰਗ ਬੀਬੀਆਂ ਨੇ, ਉਹ ਦੱਸਦੀਆਂ ਨੇ, ਕਹਿੰਦੇ ਪਹਿਲਾ ਪੇੜਾ ਤੋੜਦਿਆਂ ਸਾਰ ਹੀ ਵਾਹਿਗੁਰੂ ਜੀ ਨੂੰ ਕਹਿਣਾ, ਸ਼ੁਕਰ ਆ, ਸ਼ੁਕਰ ਆ ਵਾਹਿਗੁਰੂ ਜੀ, ਇਸੇ ਤਰ੍ਹਾਂ ਇਸ ਘਰ ਪਰਿਵਾਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣਾ, ਖਾਣ ਵਾਲੇ ਪਕਾਉਣ ਵਾਲੇ ਜੀ ਤੰਦਰੁਸਤ ਰਹਿਣ, ਪਰਮਾਤਮਾ ਰਿੱਧੇ ਪੱਕੇ ਦੇ ਵਿੱਚ ਬਰਕਤ ਪਾਉਣੀ, ਜੋ ਜੀ ਵੀ ਇਸ ਘਰ ਦੇ ਵਿੱਚ ਆਵੇ ਭੁੱਖਾ ਨਾ ਜਾਵੇ। ਭਾਵ ਕਿ ਭੋਜਨ ਪ੍ਰਸ਼ਾਦਾ ਬਣਾਉਣ ਤੋਂ ਪਹਿਲਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਪੂਰੇ ਪਰਿਵਾਰ ਦੇ ਲਈ, ਆਪਣੇ ਲਈ ਅਤੇ ਬਾਹਰੋਂ ਆਏ ਜੀ ਦੇ ਲਈ ਵੀ ਅਰਦਾਸ ਬੇਨਤੀ ਕਰ ਲਈ, ਆਪਣੇ ਘਰ ਦੀ ਬਰਕਤ ਵੀ ਮੰਗ ਲਈ। ਆਪ ਸੋਚੋ ਕਿ ਉਸ ਘਰ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਮਿਹਰ, ਕਿੰਨੀ ਕਿਰਪਾ ਹੁੰਦੀ ਹੋਵੇਗੀ। ਇਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਣ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਹੈ। ਬਲਕਿ ਜਦੋਂ ਭੈਣਾਂ ਬੀਬੀਆਂ ਸਵੇਰੇ ਸਵੇਰ ਉੱਠਦੀਆਂ ਨੇ, ਆਪਣੀ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਦੀਆਂ ਨੇ, ਉਹ ਪਹਿਲਾ ਕਦਮ ਰੱਖਦਿਆਂ ਸਾਰ ਹੀ ਆਪਣੀ ਰਸੋਈ ਦੇ ਵਿੱਚ ਖੜ੍ਹ ਕੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣਾ ਚਾਹੀਦਾ ਹੈ। ਵਾਹਿਗੁਰੂ ਜੀ ਦਾ ਜਾਪ, ਮੂਲ ਮੰਤਰ ਜੀ ਦਾ ਜਾਪ, ਜੇਕਰ ਗੁਰਬਾਣੀ ਦਾ ਪਾਠ ਕੰਠ ਆ ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਲਓ, japji sahib ji ਦਾ path ਕਰ ਲਓ, ਜੋ ਵੀ ਤੁਸੀਂ path ਕਰ ਸਕਦੇ ਹੋ, ਸ਼ਬਦ ਜਾਪ ਕਰ ਸਕਦੇ ਹੋ, ਕਰਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਸਤਿਗੁਰ ਸੱਚੇ ਪਾਤਸ਼ਾਹ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਵਾਹਿਗੁਰੂ ਅਕਾਲ ਪੁਰਖ ਜੀ, ਮੇਰੇ ਪੂਰੇ ਘਰ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਬਣਾਈ ਰੱਖਣਾ, ਸਭ ਜੀਆਂ ਨੂੰ ਤੰਦਰੁਸਤੀ ਤਰੱਕੀ ਬਖਸ਼ਣਾ। ਫਿਰ ਜੋ ਵੀ ਸਵੇਰ ਦਾ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ, ਉਹ ਚਾਹ ਪਾਣੀ ਨਾਸ਼ਤਾ ਤਿਆਰ ਕਰਦਿਆਂ ਹੋਇਆਂ ਵੀ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ, ਗੁਰਬਾਣੀ ਦਾ path ਕਰਦੇ ਕਰਦੇ, ਇਹਦੇ ਵਿੱਚ ਆਪਣਾ ਆਪ ਦਾ ਵੀ ਭਲਾ, ਕਿਉਂਕਿ ਜਿਹੜੀ ਭੈਣ ਬੀਬੀ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪ ਰਹੀ ਆ, ਪੂਰੇ ਪਰਿਵਾਰ ਦਾ ਭਲਾ ਮੰਗ ਰਹੀ ਆ, ਉਹਦਾ ਆਪਣਾ ਭਲਾ ਤਾਂ ਹੋਵੇਗਾ ਹੀ ਹੋਵੇਗਾ। ਅਤੇ ਜਿਹੜੀ ਵੀ ਚੀਜ਼ ਉਹ ਤਿਆਰ ਕਰ ਰਹੀ ਹੋਵੇਗੀ, ਚਾਹ, ਦੁੱਧ, ਨਾਸ਼ਤਾ, ਉਹ ਵੀ ਅੰਮ੍ਰਿਤ ਰੂਪੀ ਬਣ ਜਾਵੇਗਾ। ਕਿਉਂਕਿ ਜਿਸ ਚੀਜ਼ ਨੂੰ ਆਪਾਂ ਗੁਰਬਾਣੀ ਦਾ path ਕਰਦਿਆਂ ਹੋਇਆਂ, ਸ਼ਬਦ ਜਾਪ ਕਰਦਿਆਂ ਹੋਇਆਂ ਇੱਕ ਚੰਗੀ ਭਾਵਨਾ ਦੇ ਨਾਲ ਭੋਜਨ ਪ੍ਰਸ਼ਾਦਾ ਬਣਾਉਂਦੇ ਆ ਨਾ, ਉਹ ਭੋਜਨ ਪ੍ਰਸ਼ਾਦੇ ਦੀ ਪਾਵਰ, ਊਰਜਾ, ਐਨਰਜੀ ਕਿਤੇ ਜ਼ਿਆਦਾ ਵੱਧ ਜਾਂਦੀ ਆ, ਉਹ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ। ਤਾਂ ਇਸ ਕਰਕੇ ਸਵੇਰੇ ਸਵੇਰ ਪਹਿਲਾ ਕਦਮ ਆਪਣੀ ਰਸੋਈ ਦੇ ਵਿੱਚ ਰੱਖਦਿਆਂ ਸਾਰ ਹੀ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਫਿਰ ਇਸੇ ਤਰ੍ਹਾਂ ਜਿੰਨੀ ਵਾਰ ਵੀ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਦਾ ਏ, ਕਦੇ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹੋਏ ਭੋਜਨ ਪ੍ਰਸ਼ਾਦਾ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਸਿਆਣੇ ਕਹਿੰਦੇ ਜਿਹਾ ਅੰਨ ਤੇਹਾ ਮਨ। ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਆ ਨਾ, ਇਹ ਗੱਲ ਬਹੁਤ ਮਾਇਨੇ ਰੱਖਦੀ ਹੈ ਕਿ ਉਸ ਵੇਲੇ ਸਾਡੇ ਅੰਦਰ ਕੀ ਚੱਲ ਰਿਹਾ ਏ, ਆਪਾਂ ਜੋ ਸੋਚ ਰਹੇ ਆ ਉਹਦਾ ਪ੍ਰਭਾਵ ਸਾਡੇ ਖਾਣੇ ਦੇ ਵਿੱਚ ਜਾ ਰਿਹਾ ਹੈ। ਜੇਕਰ ਅਸੀਂ ਗੁੱਸੇ ਦੇ ਵਿੱਚ ਖਾਣਾ ਬਣਾ ਰਹੇ ਹਾਂ ਜਾਂ ਕੋਈ ਚਿੰਤਾ ਪਰੇਸ਼ਾਨੀ ਵਾਲੀ ਗੱਲ ਮਨ ਵਿੱਚ ਸੋਚਦੇ ਸੋਚਦੇ ਭੋਜਨ ਪ੍ਰਸ਼ਾਦਾ ਤਿਆਰ ਕਰ ਰਹੇ ਹਾਂ, ਤਾਂ ਉਹ ਚਿੰਤਾ ਪਰੇਸ਼ਾਨੀ ਸਾਡੇ ਭੋਜਨ ਪ੍ਰਸ਼ਾਦੇ ਵਿੱਚ ਵੀ ਐਡ ਹੋ ਜਾਵੇਗੀ, ਖਾਣ ਵਾਲੇ ਜੀਆਂ ਦਾ ਮਨ ਬੇਚੈਨ ਹੋ ਜਾਵੇਗਾ। ਪਰ ਜੇਕਰ ਖੁਸ਼ੀ-ਖੁਸ਼ੀ ਚਾਅ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਇਆ, ਤਾਂ ਖਾਣ ਵਾਲੇ ਜੀਆਂ ਦੇ ਉੱਤੇ ਵੀ ਇਸ ਚੀਜ਼ ਦਾ ਪੂਰਾ ਅਸਰ ਹੋਵੇਗਾ, ਬੜਾ ਚੰਗਾ ਪ੍ਰਭਾਵ ਪਵੇਗਾ। ਇਸੇ ਕਰਕੇ ਤਾਂ ਮਹਾਂਪੁਰਖ ਜੀ ਕਹਿੰਦੇ, ਜਿਹੜੇ ਵੀ ਬੱਚੇ ਗੁੱਸਾ ਕਰਦੇ ਨੇ, ਜਿਨ੍ਹਾਂ ਦਾ ਸੁਭਾਅ ਚਿੜਚਿੜਾ ਰਹਿੰਦਾ ਏ, ਮਾਵਾਂ ਉਹਨਾਂ ਦਾ ਭੋਜਨ ਪ੍ਰਸ਼ਾਦਾ ਤਿਆਰ ਕਰਦਿਆਂ ਖਾਸ ਧਿਆਨ ਰੱਖੋ। ਗੁਰਬਾਣੀ ਦਾ path ਕਰਦਿਆਂ ਕਰਦਿਆਂ ਉਹਨਾਂ ਦਾ ਭੋਜਨ ਪ੍ਰਸ਼ਾਦਾ ਬਣਾਓ, ਘਰ ਦੇ ਜੀਆਂ ਦਾ ਮਨ ਵੀ ਸ਼ਾਂਤ ਰਹੇਗਾ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੰਦਰ ਗਿਆ ਹੋਇਆ ਵਾਹਿਗੁਰੂ ਰਸਨਾ ਦੇ ਉੱਤੇ ਵੀ ਆਵੇਗਾ। ਭਾਵ ਕਿ ਕੋਈ ਨਾਸਤਿਕ ਵੀ ਹੋਵੇ, ਕੋਈ ਪਰਮਪਿਤਾ ਪਰਮਾਤਮਾ ਦਾ ਨਾਮ ਨਾ ਜਪਣ ਵਾਲਾ ਬੰਦਾ, ਉਹਨੂੰ ਵੀ ਜੇਕਰ ਆਪਾਂ ਗੁਰੂ ਗੁਰੂ ਕਰਕੇ ਭੋਜਨ ਪ੍ਰਸ਼ਾਦਾ ਬਣਾ ਕੇ ਖਵਾ ਦਈਏ, ਤਾਂ ਕੁਝ ਹੀ ਦਿਨਾਂ ਦੇ ਵਿੱਚ ਉਹਦੇ ਮੁਖ ਦੇ ਵਿੱਚੋਂ ਵੀ ਆਪਣੇ ਆਪ ਹੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਨਿਕਲੇਗਾ। ਕਿਉਂਕਿ ਜੋ ਚੀਜ਼ ਅੰਦਰ ਗਈ ਉਹਨੇ ਬਾਹਰ ਤਾਂ ਆਉਣਾ ਹੀ ਆਉਣਾ। ਜੇ ਸਾਡੇ ਅੰਦਰ ਗੁੱਸਾ ਭਰਿਆ ਪਿਆ ਹੈ ਤਾਂ ਆਪਾਂ ਜਿੰਨਾ ਮਰਜ਼ੀ ਕੰਟਰੋਲ ਕਰਕੇ ਰੱਖੀਏ, ਇੱਕ ਨਾ ਇੱਕ ਦਿਨ ਉਹ ਗੁੱਸਾ ਬਾਹਰ ਆਵੇਗਾ ਹੀ ਆਵੇਗਾ। ਉਸੇ ਹੀ ਤਰ੍ਹਾਂ ਜੇਕਰ ਅੰਦਰ guru ਦਾ ਗਿਆਨ ਗਿਆ ਏ, guru ਦਾ ਨਾਮ ਗਿਆ ਏ, ਤਾਂ ਉਹ ਵੀ ਬਾਹਰ ਆਵੇਗਾ। ਤਾਂ ਇਹ ਨਿਯਮ ਆਪਣੇ ਘਰ ਦੇ ਵਿੱਚ ਪੱਕਾ ਕਰਨਾ ਹੈ। ਦੂਸਰਾ, ਆਪਣੇ ਘਰ ਦੀ ਰਸੋਈ ਦਾ ਖਾਸ ਧਿਆਨ ਰੱਖਣਾ, ਖਾਸ ਕਰਕੇ ਸਾਫ਼ ਸਫਾਈ ਵੱਲ, ਕਿਉਂਕਿ ਘਰ ਦੇ ਜੀਆਂ ਦੀ ਤੰਦਰੁਸਤੀ ਸਾਡੀ ਰਸੋਈ ਦੇ ਨਾਲ ਜੁੜੀ ਆ। ਰਸੋਈ ਤੋਂ ਹੀ ਸ਼ੁਰੂ ਹੁੰਦੀ ਆ। ਸਾਡੀ ਰਸੋਈ ਦੇ ਵਿੱਚ ਕੀ ਬਣ ਰਿਹਾ ਹੈ, ਕਿਸ ਤਰੀਕੇ ਦੇ ਨਾਲ ਬਣ ਰਿਹਾ ਹੈ, ਇਹ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਤਾਂ ਜੋ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਪੂਰੀ ਸਾਫ਼ ਸਫਾਈ ਦੇ ਨਾਲ ਢੱਕ ਕੇ। ਗਰਮੀਆਂ ਦੇ ਦਿਨਾਂ ਦੇ ਵਿੱਚ ਤਾਂ ਖਾਸ ਕਰਕੇ ਧਿਆਨ ਰੱਖਣਾ ਪੈਂਦਾ, ਹਰ ਇੱਕ ਚੀਜ਼ ਸਾਫ਼ ਸੁਥਰੀ ਹੋਵੇ। ਕਦੇ ਵੀ ਰਾਤ ਨੂੰ ਆਪਣੀ ਰਸੋਈ ਦੇ ਵਿੱਚ ਜੂਠੇ ਬਰਤਨ ਨਹੀਂ ਰੱਖ ਕੇ ਸੌਣਾ ਚਾਹੀਦਾ। ਇਹਦੇ ਬਾਰੇ ਵੀ ਕਈ ਵਾਰ ਬਜ਼ੁਰਗ ਬੀਬੀਆਂ ਕਹਿੰਦੀਆਂ ਨਾ, ਸਵੇਰੇ ਸਵੇਰ ਜੂਠੇ ਬਰਤਨ ਮੱਥੇ ਲੱਗੇ ਬੜੇ ਮਾੜੇ ਹੁੰਦੇ ਆ। ਤਾਂ ਉਹ ਮਾੜੇ ਇਸ ਕਰਕੇ ਹੁੰਦੇ ਆ ਕਿਉਂਕਿ ਜਦੋਂ ਰਾਤ ਭਰ ਸਾਡੀ ਰਸੋਈ ਦੇ ਵਿੱਚ ਜੂਠੇ ਬਰਤਨ ਰਹਿ ਜਾਂਦੇ ਆ, ਤਾਂ ਉਹਨਾਂ ਬਰਤਨਾਂ ਦੇ ਵਿੱਚ ਕਈ ਤਰ੍ਹਾਂ ਦੇ ਕੀਟਾਣੂ ਬੈਕਟੀਰੀਆ ਪੈਦਾ ਹੁੰਦੇ ਨੇ, ਜੋ ਸਾਨੂੰ ਖੁੱਲ੍ਹੀਆਂ ਅੱਖਾਂ ਦੇ ਨਾਲ ਨਹੀਂ ਦਿਸਦੇ, ਪਰ ਸਾਡੀ ਰਸੋਈ ਨੂੰ ਪੂਰਾ ਗੰਦਾ ਕਰ ਦਿੰਦੇ ਨੇ। ਦੂਸਰਾ, ਸਾਡੀ ਰਸੋਈ ਦੇ ਵਿੱਚੋਂ ਬਦਬੂ ਆਉਣ ਲੱਗਦੀ ਆ। ਤੀਸਰਾ, ਸਵੇਰੇ ਸਵੇਰ ਜੂਠੇ ਬਰਤਨਾਂ ਨੂੰ ਦੇਖ ਕੇ ਜਿਹੜਾ ਮਨ ਪਰੇਸ਼ਾਨ ਹੁੰਦਾ ਏ, ਮਨ ਦੇ ਵਿੱਚ ਖਿਝ ਖਿਜਾਹਟ ਆਉਂਦੀ ਆ, ਉਹ ਫਿਰ ਪੂਰਾ ਦਿਨ ਮਨ ਨੂੰ ਇਸੇ ਤਰ੍ਹਾਂ ਹੀ ਖਿਝਾ ਕੇ ਰੱਖਦੀ ਆ, ਭਾਵ ਕਿ ਮਨ ਕਾਹਲਾ ਪਿਆ ਰਹਿੰਦਾ ਏ, ਕਿਉਂਕਿ ਸਵੇਰੇ ਉੱਠਦਿਆਂ ਸਾਰ ਹੀ ਰਸੋਈ ਦਾ ਖਿਲਾਰਾ ਵੇਖ ਕੇ ਸਾਡਾ ਮਨ ਵੀ ਖਿੰਡ ਗਿਆ, ਫਿਰ ਸਾਰਾ ਦਿਨ ਕਾਬੂ ਨਹੀਂ ਆਉਣਾ, ਸੁਭਾਅ ਦੇ ਵਿੱਚ ਚਿੜਚਿੜਾਪਣ ਰਹਿੰਦਾ ਏ। ਸਵੇਰ ਦੀ ਜਿਹੜੀ ਸ਼ੁਰੂਆਤ ਆ ਨਾ, ਉਹ ਹਰ ਇਨਸਾਨ ਦੇ ਲਈ ਬਹੁਤ ਮਾਇਨੇ ਰੱਖਦੀ ਆ। ਸਾਡੇ ਦਿਨ ਦੀ ਸ਼ੁਰੂਆਤ ਤੇ ਹੀ ਸਾਡਾ ਪੂਰਾ ਦਿਨ ਟਿਕਿਆ ਹੁੰਦਾ ਏ। ਇਸੇ ਕਰਕੇ ਤਾਂ ਕਿਹਾ ਜਾਂਦਾ ਵੀ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪੋ, ਫਿਰ ਮਾਲਕ ਦਾ ਸ਼ੁਕਰਾਨਾ ਕਰੋ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਫਿਰ ਹੀ ਕਿਸੇ ਕੰਮਕਾਰ ਨੂੰ ਹੱਥ ਪਾਓ, ਤਾਂ ਮਨ ਸ਼ਾਂਤ ਰਹੇਗਾ। ਅਤੇ ਰਾਤ ਨੂੰ ਸੌਣ ਲੱਗਿਆਂ ਆਪਣੀ ਰਸੋਈ ਦਾ ਡਸਟਬਿਨ ਵੀ ਬਾਹਰ ਕੱਢ ਕੇ ਸੌਣਾ ਚਾਹੀਦਾ ਹੈ। ਇਹਦੇ ਨਾਲ ਵੀ ਰਸੋਈ ਵਿੱਚ ਬਦਬੂ ਫੈਲ ਜਾਂਦੀ ਆ। ਬਾਕੀ ਰਾਤ ਨੂੰ ਸੌਣ ਲੱਗਿਆਂ ਰਸੋਈ ਦੀ ਐ ਪ੍ਰੋਪਰ ਸਫਾਈ ਕਰਕੇ ਸੌਣਾ ਚਾਹੀਦਾ, ਇਹ ਸਾਡੇ ਲਈ ਹੀ ਚੰਗਾ ਹੋਵੇਗਾ। ਇੱਕ ਤਾਂ ਸਵੇਰੇ ਸਵੇਰ ਜਦੋਂ ਆਪਣੀ ਰਸੋਈ ਵਿੱਚ ਜਾਵਾਂਗੇ, ਰਸੋਈ ਬਿਲਕੁਲ ਸਾਫ਼ ਸੁਥਰੀ ਹੋਵੇਗੀ, ਮਨ ਰਸੋਈ ਨੂੰ ਦੇਖ ਕੇ ਹੀ ਖੁਸ਼ ਹੋ ਜਾਵੇਗਾ। ਦੂਸਰਾ, ਸਾਡੇ ਸਮੇਂ ਦੀ ਵੀ ਬਚਤ ਹੋਵੇਗੀ। ਤੀਸਰਾ, ਅਸੀਂ ਬਿਮਾਰ ਕਰਨ ਵਾਲੇ ਕੀਟਾਣੂ ਬੈਕਟੀਰੀਆ ਤੋਂ ਵੀ ਬਚ ਜਾਵਾਂਗੇ। ਤਾਂ ਇਸ ਕਰਕੇ ਰਾਤ ਨੂੰ ਆਪਣੀ ਰਸੋਈ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ ਸੌਣਾ ਚਾਹੀਦਾ ਹੈ। ਬਾਕੀ ਸਿਰ ਢੱਕ ਕੇ ਹੀ ਭੋਜਨ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ। ਇੱਕ ਤਾਂ ਸਿਰ ਢੱਕਣ ਪਿੱਛੇ ਅੰਨ ਦਾ ਸਤਿਕਾਰ ਮੰਨਿਆ ਜਾਂਦਾ ਵੀ ਜਿੰਨਾ ਹੀ ਆਪਾਂ ਆਪਣੇ ਘਰ ਵਿੱਚ ਅੰਨ ਦਾ ਸਤਿਕਾਰ ਕਰਦੇ ਹਾਂ, ਓਨਾ ਹੀ ਘਰ ਦੀ ਬਰਕਤ ਵੱਧਦੀ ਆ। ਦੂਜੀ ਗੱਲ, ਜਦੋਂ ਆਪਾਂ ਸਿਰ ਢੱਕ ਕੇ ਭੋਜਨ ਪ੍ਰਸ਼ਾਦਾ ਬਣਾਉਂਦੇ ਆ ਤਾਂ ਸਾਡੇ ਸਿਰ ਦਾ ਕੋਈ ਵਾਲ ਭੋਜਨ ਪ੍ਰਸ਼ਾਦੇ ਦੇ ਵਿੱਚ ਡਿੱਗਣ ਦੇ ਚਾਂਸ ਬਹੁਤ ਘੱਟ ਜਾਂਦੇ ਨੇ। ਨਹੀਂ ਤਾਂ ਕਈ ਘਰਾਂ ਦੇ ਵਿੱਚ ਭੋਜਨ ਪ੍ਰਸ਼ਾਦੇ ਦੇ ਵਿੱਚੋਂ ਵਾਲ ਨਿਕਲ ਆਵੇ ਤਾਂ ਕਿੱਡੇ ਵੱਡੇ ਵੱਡੇ ਕਲੇਸ਼ ਹੋ ਜਾਂਦੇ ਆ। ਤਾਂ ਸਿਰ ਢੱਕ ਕੇ ਹੀ ਭੋਜਨ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ। ਇੰਜ ਕਰਨ ਦੇ ਨਾਲ ਅੰਨ ਦਾ ਵੀ ਸਤਿਕਾਰ ਹੋਵੇਗਾ ਅਤੇ ਅਸੀਂ